ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਹਾਲ ਚਾਲ ਸਾਰਿਆਂ ਦੇ? I hope ਸਾਰੇ ਜਣ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹੈਗੀ ਹਾਂ। ਤੁਹਾਡੇ ਸਾਰੇ ਦਾ ਸਵਾਗਤ ਹੈਗਾ Dhatt Family Vlogs ਦੇ ਵਿੱਚ। ਤੇ ਸਾਰੇ ਜਣ ਸਾਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਵਿਊਜ਼ ਦੇਖਣਾ ਛੱਡ ਦਿਆ ਕਰੋ, ਸਾਨੂੰ ਪੂਰਾ ਸਪੋਰਟ ਕਰਿਆ ਕਰੋ। ਜਿਹੜੇ ਨਵੇਂ ਆਏ ਚੈਨਲ ਤੇ, ਉਹ ਸਾਨੂੰ ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰਦੇ, ਸਾਨੂੰ ਸਬਸਕ੍ਰਾਈਬ ਕਰ ਲਿਓ ਤੇ ਗਾਇਸ ਲਾਈਕ ਵੀ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ, ਸਬਸਕ੍ਰਾਈਬ। ਗਾਇਸ, ਜਿੱਦਾਂ ਆਪਾਂ ਅੱਗੇ ਕੰਟੀਨਿਊ ਵਲੌਗ ਨਹੀਂ ਕਰ ਪਾਏ ਸੀ ਕਿਉਂਕਿ ਸਾਡੇ ਜ਼ੂਮ ਕਲਾਸਿਸ ਲੱਗਦੇ। ਸਵੇਰੇ ਉੱਠੇ, ਮੰਮਾ ਕਹਿੰਦੇ ਜ਼ੂਮ ਕਲਾਸਿਸ ਲਾਓ, ਜ਼ੂਮ ਕਲਾਸਿਸ ਲਾਓ। ਆਪਾਂ ਫਿਰ ਜ਼ੂਮ ਕਲਾਸਿਸ ਲਾ ਕੇ ਆਪਾਂ ਜ਼ੂਮ ਕਲਾਸਿਸ ਲਾ ਕੇ ਫਿਰ ਆਪਾਂ ਸੌਂ ਗਏ ਸੀਗੇ, ਹੈ ਨਾ ਭਾਜੀ? ਆਪਾਂ ਸੌਂ ਕੇ ਉੱਠ ਸੌਂ ਕੇ ਉੱਠੇ, ਮੰਮਾ ਆਪਾਂ ਮੰਮਾ ਨੇ ਕਿਹਾ, ਮੰਮਾ ਕੀ ਬਣਾਉਣੇ ਆ? ਮੰਮਾ ਕਹਿੰਦੇ ਦੇਖ ਲਓ, ਆਪ ਹੀ ਦੇਖ ਲਓ। ਫਿਰ ਮੰਮਾ ਕਹਿੰਦੇ ਫਰੈਂਚ ਫਰਾਈਜ਼ ਬਣਾਉਣੇ ਆ ਆਪਾਂ, ਅੱਜ ਆਪਾਂ ਦੇਖਦੇ ਆ।
ਹੁਣ ਮੰਮਾ ਜੀ ਸਾਡੇ ਬਣਾਉਂਦੇ ਪਏ ਆ ਫਰੈਂਚ ਫਰਾਈਜ਼। ਚਲੋ ਦੇਖਦੇ ਬਣਾਉਂਦੇ ਪਏ ਆ। ਮੰਮਾ ਜੀ, ਕੀ ਕੀ ਪਾਉਂਦੇ ਪਏ ਆ?
ਲੂਣ, ਮਸਾਲਾ, ਚਾਟ ਮਸਾਲਾ, ਜੀਰਾ ਮਸਾਲਾ,
ਮੰਮਾ ਜੀ ਕੀ ਬਣਾਉਂਦੇ ਪਏ ਆ?
ਸਾਬਤਾ ਮਸਾਲਾ। ਥੋੜਾ ਜਿਹਾ ਬਣਾਉਣਾ ਮੈਂ ਤੁਹਾਡੇ ਜੋਗਾ ਹੀ। ਤੇਲ ਇੱਧਰ ਗਰਮ ਹੁੰਦਾ ਪਿਆ, ਹੋ ਗਿਆ।
ਮੰਮਾ ਜੀ ਕੀ ਬਣਾਉਂਦੇ ਪਏ ਆ?
ਇਹਨੂੰ ਇੱਦਾਂ ਮਿਕਸ ਕਰ ਲੈਣਾ। ਪੁੱਤ, ਫਰੈਂਚ ਫਰਾਈਜ਼ ਬਣਾਉਂਦੀ ਪਈ ਹਾਂ ਤੁਹਾਡੇ ਲਈ। ਉਸਲੇ ਦਾ ਮੇਰਾ ਦੂਜਾ ਕੀਤਾ ਹੈ, ਕੁਛ ਖਾਣ ਨੂੰ ਬਣਾ ਦਿਓ, ਖਾਣ ਨੂੰ ਬਣਾ ਦਿਓ।
Thank you ਬਣਾਉਣ ਲਈ।
ਉਹਦੀ ਮਾੜੀ ਜਿਹੀ ਬੇਸਣ ਪਾਇਆ, ਮਿਕਸ ਕਰ ਲਿਆ, ਜੀਰਾ ਪਾਇਆ, ਹਰੀ ਮਿਰਚ ਪਾਈ, ਚਾਟ ਮਸਾਲਾ।
ਕਰੰਚੀ ਕਰੰਚੀ ਆਵੇ।
ਹੂੰ ਥੋੜਾ ਹੀ ਬੇਸਣ ਪਾਉਣਾ ਆ ਜਿੱਦਾਂ, ਫਿਰ ਨਹੀਂ ਤਾਂ ਜੁੜਦੇ ਜਿਹੇ ਰਹਿੰਦੇ ਆ। ਲੰਬੇ ਲੰਬੇ, ਪਤਲੇ ਪਤਲੇ ਇੱਦਾਂ ਕੱਟ ਲਏ ਆ। ਤਿੰਨ ਵਾਰ, ਚਾਰ ਵਾਰ ਪਾਣੀ ਧੋ ਲਏ ਪਹਿਲਾਂ, ਭੇਂ ਕੇ ਰੱਖੇ ਆ ਪਾਣੀ 'ਚ। ਜਦ ਨੂੰ ਸਾਡਾ ਤੇਲ ਗਰਮ ਹੋ ਗਿਆ, ਜਦ ਨੂੰ ਫਿਰ ਅਸੀਂ ਇਹ ਕੱਢ ਲੈਣੇ ਆ। ਠੀਕ ਆ। ਹਾਂਜੀ, ਸਾਡਾ ਤੇਲ ਉੱਦਾਂ ਗਰਮ ਹੋ ਗਿਆ, ਪਹਿਲਾਂ ਚੈੱਕ ਕਰ ਲਓ ਇੱਥੇ ਪਾ ਕੇ। ਆਹ ਦੇ ਐਨ ਗਰਮ ਹੋ ਗਏ ਆ, ਫੁੱਲ ਫਲੇਮ ਤੇ ਆ। ਇਹ ਹੋ ਗਿਆ। ਇਹ ਜਾਨਵਰ ਕੱਲਾ ਕੱਲਾ ਪਾਉਣਾ, ਫਿਰ ਨਹੀਂ ਤਾਂ ਇਕੱਠੇ ਹੋ ਜਾਂਦੇ ਆ। ਸਾਰਾ ਜੀਰਾ, ਚਾਟ ਮਸਾਲਾ ਜੋ ਜੋ ਇਹਦੇ ਵਿੱਚ ਪਾ ਦੇਣਾ। ਲੂਣ, ਮਿਰਚ। ਮਿਰਚ ਮੈਂ ਹਰੀ ਪਾਈ ਆ ਥੋੜੀ ਜਿਹੀ, ਜ਼ਿਆਦਾ ਨਾ ਲੱਗੇ।
ਦੂਜੀ ਮਿਰਚ ਪਾ ਲਓ।
ਨਹੀਂ ਨਹੀਂ, ਲਾਲ ਅਸੀਂ ਘੱਟ ਦੂਜਾ ਕਰੀਏ। ਇਹ ਫਿਰ ਸੌਸ ਦੇ ਨਾਲ ਖਾ ਲਓ ਫਿਰ। ਇੱਕ ਗਿਆ ਇੱਦਾਂ ਕੱਲੇ ਕੱਲੇ ਹੋ ਗਏ, ਗੋਲਡਨ ਬਰਾਊਨ ਤੱਕ ਹੋਣ ਤੱਕ ਫੇਰ ਕੱਢਣੇ ਆ।
ਐਨ ਗੋਲਡਨ ਬਰਾਊਨ ਹੋਣ ਤੱਕ ਇਹਦੇ ਵਿੱਚ ਪਾ ਕੇ ਦਾ ਤੇਲ ਨਿਚੋੜ ਲਵੇ। ਆਵਾਜ਼ ਦੇ ਕਿੱਦਾਂ ਆਉਂਦੀ ਹੈ ਨਾ। ਆਹ ਸਾਡੇ ਇੱਦਾਂ ਫਰੈਂਚ ਫਰਾਈਜ਼ ਬੱਚਿਆਂ ਲਈ ਤਿਆਰ ਹੋ ਗਏ। ਆਹ ਹੋਰ ਇੱਕ ਪਰਾਗਾ ਰਹਿ ਗਿਆ ਪਾਉਣ ਨੂੰ, ਉਹ ਰਹਿਣ ਦੇ। ਇਹ ਫਰਾਈਜ਼ ਆ ਉਧਰ ਬਣਦੇ ਪਏ, ਇਹ ਆ ਆਲੂ ਆ ਗੋਲ ਗੋਲ ਕੱਟੇ ਹੋ ਇੱਦਾਂ ਪਤਲੇ ਪਤਲੇ। ਇਹਨਾਂ ਨੂੰ ਹੁਣ ਪਾਣੀ ਦੇ ਵਿੱਚੋਂ ਕੱਢ ਕੇ ਨਿਚੋੜ ਕੇ ਤਾਂ ਇਹਦੇ ਵਿੱਚ ਇੱਦਾਂ ਡਿਪ ਕਰ ਕਰਕੇ ਫੇਰ ਤਲਣੇ ਆ। ਇਹਦੇ ਵਿੱਚ ਲੂਣ, ਮਸਾਲਾ, ਜੀਰਾ, ਇਹਦੇ ਵਿੱਚ ਨਹੀਂ ਮੈਂ ਹਰੀ ਮਿਰਚ ਪਾਈ ਕਿਉਂਕਿ ਉਹਨੂੰ ਗੁੜੀਆ ਨੂੰ ਫਿਰ ਜ਼ਿਆਦਾ ਤਿੱਖਾ ਲੱਗੂਗਾ। ਆ ਵੀ ਸਾਡੇ ਬਣ ਚੱਲੇ ਆ, ਹੋ ਗਏ ਤਿਆਰ। ਤਿੰਨ ਆਲੂ ਵੱਡੇ ਵੱਡੇ ਮੈਂ ਛਿੱਲੇ ਸੀ, ਫੇਰ ਬਰੀਕ ਬਰੀਕ ਲੰਬੇ ਲੰਬੇ ਕੱਟੇ ਸੀਗੇ, ਉਹਨਾਂ ਦੇ ਇੰਨੇ ਫਰਾਈਜ਼ ਤਿਆਰ ਹੋ ਗਏ। ਇਹਦੇ ਵਿੱਚ ਕਰਿਆਟੀ ਜਿੱਦਾਂ ਮੈਂ ਥੋੜ੍ਹੀ ਪਾਈ, ਜ਼ਿਆਦਾ ਨਹੀਂ ਪਾਈ, ਤੇ ਇਹ ਬੱਚਿਆਂ ਨੂੰ ਫੈਨ ਫਰਾਈਜ਼ ਵਾਂਗ ਲੱਗਦਾ ਖਾਣ ਨੂੰ। ਆਹ ਦੇਖ ਲਓ ਤੁਸੀਂ, ਤੇ ਤੁਹਾਨੂੰ ਬੱਚੇ ਖਾਂਦੇ ਵੀ ਦਿਖਾ ਲਾਂਗੇ ਅਸੀਂ। ਐ ਆਹ ਦੇਖੋ ਸਾਡੇ ਹੋ ਗਏ ਫਰਾਈਜ਼ ਤਿਆਰ। ਐਨ ਇੱਦਾਂ ਕੱਚੇ ਨਹੀਂ ਹੈਗੇ, ਐਨ ਆਦੇ ਟੁੱਟਦੇ ਆ, ਉੱਦਾਂ ਗਰਮ ਆ ਥੋੜ੍ਹੀ। ਆਂਦੀ ਇੱਦਾਂ ਕੱਲਾ ਕੱਲਾ ਪਾ ਕੇ ਅਸੀਂ ਕਰਨਾ ਹੈ ਡਿਪ ਇੱਦਾਂ ਕਰ ਕਰਕੇ ਮੋਟਾ ਮੋਟਾ। ਜਿਹੜਾ ਘੋਲ ਬਚਿਆ ਇਹਦਾ, ਜਿਹੜਾ ਅਸੀਂ ਪਕੌੜੀਆਂ ਨੀ ਖੱਟੇ ਵਾਲੀਆਂ ਬਣਾਈ ਦੀਆਂ, ਉਹ ਬਣ ਜਾਂਦੀਆਂ। ਇਹ ਵੇਸਟ ਨਹੀਂ ਜਾਂਦਾ ਜਿਹੜਾ ਇਹ ਘੋਲ ਵੀ ਹੁੰਦਾ ਬਣਾਏ ਆ। ਆਹ ਹੁਣ ਆ ਵੀ ਸਾਡੇ ਤਿਆਰ ਹੋ ਗਏ ਆ। ਇਹਦੇ ਉੱਤੇ ਚਾਟ ਮਸਾਲਾ ਪਾ ਕੇ ਫੇਰ ਸਰਵ ਕਰ ਲਵਾਂਗੇ। ਬੱਚਿਆਂ ਨੂੰ ਆਲੂ ਜ਼ਿਆਦਾ ਪਸੰਦ ਹੈ, ਇਸ ਕਰਕੇ ਆਲੂ ਵਾਲੇ ਬਣਾਏ ਆ। ਇਹ ਵੀ ਕੋਟ ਜਿਹਾ ਕੀਤਾ ਉੱਤੇ, ਬੇਸਣ ਦਾ ਬਹੁਤਾ ਨਹੀਂ ਲਾਇਆ ਮੈਂ। ਠੀਕ ਹੈ, ਠੀਕ।
ਦੇਖੋ, ਇੱਧਰ ਸਾਡੇ ਫਰੈਂਚ ਫਰਾਈਜ਼ ਤਿਆਰ ਆ, ਇੱਧਰ ਸਾਡੇ ਆ ਗਏ ਆਲੂ ਕੱਟੇ ਹੋਏ। ਚਾਰਾਂ ਆਲੂਆਂ ਦੇ ਬਣ ਗਏ, ਹਜੇ ਇੱਕ ਵਾਰੀ ਹੋਰ ਬਣ ਜਾਣੇ ਆ, ਨਿਕਲ ਜਾਣੇ ਆ।
ਰਾਈਸ ਤੇ ਪੋਟੈਟੋ ਹੋ ਗਿਆ ਰੈਡੀ। ਹੁਣ ਆਪਾਂ ਲ- ਲੱਗੇ ਹਾਲੇ ਦੇਣ। ਖਾ ਕੇ ਦੱਸ ਸਵਾਦ ਆ?
ਪਹਿਲੇ ਪਟਾਟੋ ਗਰਮ ਕਰਨਾ ਆ,
ਗਰਮੀ ਹੋਣੀ ਆ। ਨਾਲ ਨੂੰ ਦੇਤੀ ਚਾਹ।
ਖਰਾਬ ਕਰਤੀ ਮੈਂ ਭੱਜ ਸਮੈਲੀ ਬੜੀ ਟੇਸਟੀ ਆ। ਗਰਮ ਵੀ ਬਹੁਤ ਆ। ਚਲ ਮੈਂ ਇਹਨੂੰ ਤੇ ਖਾ ਲਿਆ, ਇਹਨੂੰ ਇੱਧਰ ਰੱਖ ਦਿੰਨੇ ਆ ਤੇ ਫਰਾਈਜ਼ ਦਾ ਟੇਸਟ ਕਰਦੇ ਆ। ਫਰਾਈਜ਼ ਬੜੇ ਟੇਸਟੀ ਆ, ਸੌਸ ਦਾ ਟੇਸਟ ਕਰ ਲਿਆ। ਹੁਣ ਆਪਾਂ ਆਏ ਸੀਗੇ ਖੇਤਾਂ ਨੂੰ, ਉਹ ਸਾਡੇ ਦੂਜੇ ਖੇਤ ਵੱਲ ਪੱਠੇ ਖਤਮ ਹੋ ਗਏ ਸੀਗੇ। ਹੁਣ ਆਪਾਂ ਗਏ ਸੀ ਖੂਹ ਵੱਲ। ਇਹ ਇੱਧਰ ਇਹਦੇ ਇੱਧਰ ਭਾਜੀ ਜਾਂਦੇ ਪਏ ਆ, ਇੱਧਰ ਪਾਪਾ ਪੱਠੇ ਵੱਢਦੇ ਪਏ ਆ। ਤਾਂ ਉਧਰ ਬਾਜਰਾ ਖਤਮ ਹੋ ਗਿਆ। ਇੱਧਰ ਪਾਪਾ ਦੇ ਦੋਸਤ ਪੱਠੇ ਵੱਢ- ਵੱਢਦੇ ਪਏ ਆ। ਉਧਰ ਬੱਚਾ ਖੜਾ ਆ। ਇਸ ਕਈ ਵਾਰੀ ਤਾਂ ਪਾਪਾ ਬੋਲਦੇ ਨਹੀਂ ਹੁੰਦੇ ਵਿੱਚ, ਅੱਜ ਚਲੋ ਬੋਲ ਪਏ ਆ। ਉਧਰ ਸੀ ਮਹਿੰਦਰਾ ਕੱਦੂ, ਕੱਦੂ ਖਾਣੇ ਜਾਣੇ ਖਾ ਲਓ। ਆ ਪਤਾ ਪਤਾ ਹੀ ਨਹੀਂ ਚੱਲਦਾ ਹੈ ਨਾ, ਪਿੱਛੇ ਤੱਕ ਪੂਰਾ ਆ, ਪੂਰਾ ਪਿੱਛੇ ਤੱਕ ਹੀ ਆ ਨਾ, ਦਿਖਦਾ ਹੀ ਨਹੀਂ ਆ। ਚੱਲਿਆ ਓਏ ਇਹ ਹਰਨੂਰ ਭਾਜੀ। ਇੱਧਰ ਅੰਬ ਦਾ ਲੱਗਾ ਆ, ਅੰਬ ਸਾਰੇ ਖਤਮ ਹੀ ਹੋ ਗਏ। ਇੱਥੇ ਆਪਾਂ ਕਹਿ ਕੇ ਤੋੜ ਲੈਂਦੇ ਆ। ਇੱਕ ਥੱਲੇ ਡਿੱਗਿਆ ਸੀਗਾ, ਮੈਂ ਤਾਂ ਚੱਕ ਲਿਆ ਸੀਗਾ ਇੱਕ ਵਾਰੀ। ਇੱਧਰ ਪਾਪਾ, ਇੱਧਰ ਭਾਜੀ ਆ ਜਾਓ। ਚਲੋ ਗਾਇਸ, ਹੁਣ ਮੈਂ ਭਾਜੀ ਪਿੱਛੇ ਬਹਿਨੀ ਆ। ਚਲੋ ਗਾਇਸ, ਪਾਪਾ ਭਾਜੀ ਦੇ ਪਿੱਛੇ ਪਿੱਛੇ ਬੈਠ ਰਹੀ ਆ, ਫਿਰ ਬੰਦ ਖਾਣੀ ਆ। ਚਲੋ ਗਾਇਸ, ਚਲੋ ਗਾਇਸ, ਮੈਂ ਭਾਜੀ ਦੇ ਪਿੱਛੇ ਬਹਿਨੀ। ਭਾਈ ਮੈਨੂੰ ਬਿਠਾ ਲਓ ਭਾਜੀ। ਚਲੋ ਗਾਇਸ, ਹੁਣ ਮੈਨੂੰ ਬੈਠਣ ਨੂੰ ਮਿਲ ਗਿਆ। ਚਲੋ ਬੈਠੀ। ਉਈ ਭਾਜੀ ਫੜਿਆ।
ਦੋ ਮਿੰਟ, ਦੋ ਮਿੰਟ ਉਤਰੀ ਮੈਂ ਗਿਰਨਾ ਪਿਆ ਮਾਰਿਆ।
ਹਾਂ, ਏਦਾਂ ਲੜੋ ਓਏ।
ਇੱਦੀ ਆ ਗਿਆ, ਇੱਦੀ ਤੂੰ ਬਣਾਈ ਜਾ।
ਪਾਪਾ ਕਹਿੰਦੇ ਇਹ ਰਸਤਾ ਇੱਥੇ ਤੱਕ ਹੀ ਸੀਗਾ। ਹੈਲੋ, ਗੱਲਾਂ ਕਰਦੇ ਪਏ ਆ। ਛੱਲੇ ਕਹਾਂ ਪਰ ਆ ਰਹੇ? ਲਿਫਟ ਪਲੀਜ਼। ਪਤਾ ਹੀ ਆ ਲਿਫਟ ਹੈ। ਹੁਣ ਭਾਜੀ ਨੇ ਮੈਨੂੰ ਬਿਠਾ ਲਿਆ। ਭਾਈ ਤੇਜ਼ ਤਾਂ ਕਰ ਲੋ। ਹੁਣ ਕਸ਼ ਕਸ਼ ਉਹਦੇ ਕਰ ਲਈ। ਐਦਾਂ ਨਹੀਂ, ਕੈਮਰਾ ਟੇਕ ਚੱਲਾ, ਆ ਕੈਮਰਾ ਟੇਕ ਚੱਲਾ, ਆ ਫੋਨ ਟੇਕ ਚੱਲਾ, ਫੋਨ ਟੇਕ ਚੱਲਾ। ਨੂਰ, ਇੱਥੇ ਫੋਨ ਟੇਕ ਚੱਲਾ। ਵਾਓ, ਥੋੜੇ ਹੋਰ ਤੇਜ਼ ਕਰ ਲੋ। ਓਏ ਯੰਮਾ। ਹਾਂ ਛੀ ਆਵੇ। ਹੁਣ ਮੈਂ ਬੈਠ ਹਾਂ।
ਮੈਂ ਚਲਾਉਂਦਾ ਪਿਆ ਡਰਾਈਵਰਾਂ ਵਾਂਗੂ।
Driver, my driver. O T P sir, sir O T P.
ਉਹ ਤੇ ਕਿਹੜੇ ਡਰਾਈਵਰ ਆ?
ਤੁਸੀਂ ਪੁੱਛੋ O T P. O T P ma'am.
ਪਾਪਾ ਪਾਪਾ ਪੱਠੇ ਵੱਢਦੇ ਆ।
ਹਾਂਜੀ, ਓਏ ਅੰਮਾ, ਸਾਡੇ ਪਾਪਾ ਜੀ ਪੱਠੇ ਵੱਢਦੇ ਪਏ ਆ। ਉਹ ਸਾਈਡ ਤੇ ਵੀ ਆ, ਉਹਦਾ ਪਾਪਾ ਸੀਗਾ। ਸਾਰੇ ਇੱਧਰ
ਆਊਟ ਆਫ ਕੰਟਰੋਲ ਹੋ ਗਿਆ, ਆਊਟ ਹੋ ਗਿਆ।
ਚੁੱਪ ਕੰਟਰੋਲ।
ਸਾਰੇ ਯਾਰ ਮੈਂ ਆ ਤੇ ਇੱਧਰ ਟੋਆ ਆ ਇੱਧਰ, ਹਾਂ
ਪਾਜੀ ਮਗਨ ਸਨ ਨੂਰਾ, ਪਾਜੀ ਨੂੰ ਨੂਰ ਕਹਤਾ, ਸੌਰੀ ਨੂਰਾ ਪਾਜੀ।
ਇੱਥੇ ਵੀ ਆ, ਇੱਧਰ ਵੀ ਆ।
ਵਾਓ ਵਾਓ ਵਾਓ, ਗੋਲ ਗੋਲ ਚੈੱਕ ਕਰ ਭਾਜੀ।
ਹਾਂ, ਇਹ ਸਾਈਡ ਦਾ ਪਾਠ ਹੁੰਦਾ ਪਿਆ।
ਹਾਂਜੀ ਜੀ, ਸਕੂਨ ਮਿਲਦਾ ਪਿਆ ਆ।
ਬਹੁਤ
ਗਾਇਸ, ਤੁਸੀਂ ਸਾਰੇ ਜਣੇ ਪਾਠ ਕਰਿਆ ਕਰੋ, ਅਸੀਂ ਵੀ ਪਾਠ ਕਰਦੇ ਆ। ਜੇ ਸਾਨੂੰ ਛੁੱਟੀਆਂ ਹੋ ਗਈਆਂ ਸੀਗੀਆਂ, ਹੜ੍ਹ ਕਿੰਨੇ ਸਾਰੇ ਆਏ ਸੀਗੇ।
ਬਹੁਤ ਹੜ੍ਹ ਆਇਆ ਵਾ, ਲੋਕਾਂ ਦੇ ਫਸਲਾਂ ਖਰਾਬ ਹੋ ਗਈਆਂ, ਘਰਾਂ 'ਚ ਪਾਣੀ ਵੜ ਗਿਆ, ਡੈ ਬੰਨ ਟੁੱਟ ਗਏ, ਡੈਮ ਓਵਰ ਹੋ ਗਏ ਆ।
ਉੱਚੀ
ਹੁਣ ਤਾਂ ਪਰਮਾਤਮਾ ਅੱਗੇ ਅਰਦਾਸ ਕਰ ਸਕਦੇ, ਵਾਹਿਗੁਰੂ ਅੱਗੇ। ਸਾਰੇ ਜਣੇ ਪਾਠ ਸਿਮਰਨ ਜ਼ਰੂਰ ਕਰਿਆ ਕਰੋ,
ਮੰਮਾ, ਮੈਂ, ਭਾਜੀ ਸਾਰੇ ਜਣੇ ਕਰਦੇ ਆ।
ਸਾਰੇ ਕਰ ਦਿੰਦੇ ਆਪਾਂ ਘਰੇ। ਹੁਣ ਤਾਂ ਸਾਰੇ ਕਹਿੰਦੇ ਆ,
ਤੁਸੀਂ ਸਾਰੇ ਜਣੇ ਵੀ ਕਰਿਆ ਕਰੋ।
ਹੁਣ ਪਤਾ ਨਹੀਂ ਬਹੁਤ ਪਾਣੀ ਆ ਗਿਆ, ਮੀਂਹ ਇੰਨਾ ਪਿਆ, ਚੋਅ ਭਰ ਕੇ ਉੱਪਰ ਬੰਨ ਟੁੱਟ ਗਏ, ਖੇਤਾਂ 'ਚ ਪਾਣੀ ਵੜ ਗਿਆ। ਸੁਲਤਾਨ ਸੁਲਤਾਨਪੁਰ ਲੋਧੀ ਬਹੁਤ ਬੁਰਾ ਹਾਲ ਹੋਇਆ, ਚੜ੍ਹਦੇ ਪੰਜਾਬ ਤੋਂ ਲਹਿੰਦੇ ਪੰਜਾਬ ਵੱਲ ਦੁਕਾਨਾਂ 'ਚ ਪਾਣੀ ਵੜਿਆ, ਚਿੱਕੜੋ ਚਿੱਕੜ ਹੋਇਆ ਵਾ ਸੜਕਾਂ, ਬਹੁਤ ਔਖਾ ਆ।
ਅੱਧੇ ਦੇ ਘਰ 'ਚ ਵੀ ਵੜ ਗਿਆ।
ਘਰਾਂ ਦੇ ਉੱਪਰ ਉੱਪਰ ਤੱਕ ਗੇਟ ਕਿੰਨੇ ਕਿੰਨੇ ਉੱਚੇ ਹੁੰਦੇ, ਗੇਟ ਵੀ ਇੰਨਾ ਪਾਣੀ ਆ, ਗਲੀਆਂ ਕਿੰਨੀਆਂ ਨੀਵੀਆਂ ਹੁੰਦੀਆਂ, ਘਰ ਇੰਨੇ ਉੱਚੇ ਹੁੰਦੇ ਆ, ਬਹੁਤ ਪਾਣੀ ਆ।
ਸਾਰੇ ਜਣ ਸਰਬੱਤ ਦਾ ਭਲਾ ਮੰਗਿਆ ਕਰੋ।
ਕਰੋ। ਜੀਵ ਜੰਤੂ ਪਸ਼ੂਆਂ ਤੇ ਦੇਖੋ ਕਿੰਨੀ ਭਾਰੀ ਆ ਇਨਸਾਨਾਂ ਦੇ ਉੱਤੇ, ਹਨਾ। ਆਪਣਾ ਪਾਠ ਕਰਿਆ ਕਰੋ, ਸਾਰਿਆਂ ਲਈ ਸੁੱਖ ਮੰਗਿਆ ਕਰੋ।
ਹਾਂਜੀ।
ਹੜ੍ਹ ਆਇਓ ਆ, ਕਿੰਨਾ ਲੋਕਾਂ ਦਾ ਔਖਾ ਹੋਇਆ, ਹਨਾ।
ਪਾਠ ਕਰਿਆ ਖੇਤ ਡੁੱਬ ਗਏ।
ਹੋਰ ਦੁਬਾਰਾ ਬਸੇ ਵਸਾਏ ਘਰ ਲੋਕਾਂ ਦੇ ਉੱਜੜ ਗਏ, ਬਿਲਡਿੰਗਾਂ ਢਹਿ ਗਈਆਂ। ਆ ਮੱਝਾਂ ਅਸੀਂ ਕਿਸੇ ਨੂੰ ਕੱਟੀ ਨਹੀਂ ਦੇ ਸਕਦੇ, ਉਹ ਮੱਝਾਂ ਦੇ ਆਪੇ ਸੰਗਲ ਖੋਲ੍ਹ ਕੇ ਵਿਚਾਰੀਆਂ ਇੱਦੇ ਦੂਜੀਆਂ ਹੋਈਆਂ। ਕਿੰਨਾ ਕਿਸਾਨਾਂ ਭਰਾਵਾਂ ਦਾ ਔਖਾ ਹੋਇਆ, ਕਿਤੇ ਬੰਨ੍ਹ ਟੁੱਟ ਗਏ, ਕਿਤੇ ਕੁਛ ਹੋ ਗਿਆ। ਸਾਰਿਆਂ ਜਣੇ ਪਾਠ ਕਰਿਆ ਕਰੋ ਉਹਨਾਂ ਸਾਰਿਆਂ ਲਈ। ਇਸ ਕਰਕੇ ਸਾਰਿਆਂ ਦਾ ਭਲਾ ਮੰਗਣਾ ਚਾਹੀਦਾ ਆ।
ਸ਼ਾਮ ਨੂੰ ਹਾਂਜੀ।
ਬਹੁਤ ਔਖਾ ਟਾਈਮ ਆ, ਔਖੀ ਘੜੀ ਦੇ ਵਿੱਚ ਕੁਛ ਕਰ ਨਹੀਂ ਸਕਦੇ ਅਸੀਂ।
ਭਲਾ ਮੰਗਿਆ
ਪਾਠ ਕਰਿਆ ਕਰੋ ਘਰ 'ਚ ਬਹਿ ਕੇ, ਉਹਨਾਂ ਦੀ ਸੁੱਖ ਮੰਗਿਆ ਕਰੋ, ਕਿਉਂਕਿ ਦੁਬਾਰਾ ਬਸ ਉੱਜੜ ਕੇ ਵਸਣਾ ਬਹੁਤ ਔਖਾ ਆ।
ਹਾਂਜੀ।
ਹੁਣ ਜਿਨ੍ਹਾਂ ਦੇ ਘਰ ਉੱਜੜ ਗਏ, ਔਖਾ ਕਿੰਨਾ ਆ, ਦੁਬਾਰਾ ਵਸਣਾ ਕਿੰਨਾ ਔਖਾ ਆ, ਹਨਾ। ਇੱਕ ਇੱਕ ਇੱਟ ਵੀ ਲਿਆਉਣੀ ਕਿੰਨੀ ਔਖੀ ਹੋ ਜਾਂਦੀ ਆ, ਉਹਨਾਂ ਦੇ ਤਾਂ ਘਰਾਂ ਦੇ ਘਰ ਢਹਿ ਗਏ। ਕਿੱਦਾਂ ਬੰਨ੍ਹ ਟੁੱਟੇ, ਕਿਸਾਨਾਂ ਦਾ ਕਿੰਨਾ ਨੁਕਸਾਨ ਹੋਇਆ, ਹੈ ਨਾ। ਇਹਨਾਂ ਗੱਲਾਂ ਨੂੰ ਧਿਆਨ ਰੱਖਿਆ ਕਰੋ।
ਇਸ ਅੱਜ ਲਈ ਬਸ ਇੰਨਾ ਹੀ। ਹੁਣ ਤੁਹਾਨੂੰ ਮਿਲ ਗਿਆ ਆਪਣੇ ਨੈਕਸਟ ਵਲੋਗ। ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ। ਹੁਣ ਤਾਂ ਮਿਲ ਗਿਆ ਨੈਕਸਟ ਵਲੋਗ, ਜਦ ਤੱਕ ਲਈ ਬਾਏ।